ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਗਾਜਰ ਦਾ ਅਚਾਰ। ਗਾਜਰ ਦੇ ਅਚਾਰ ਨੂੰ ਜੀ ਜਦੋਂ ਵੀ ਆਪਾਂ ਬਣਾਉਂਦੇ ਹਾਂ, ਇਹ ਕਈ ਵਾਰ 1-2 ਮਹੀਨਿਆਂ ਬਾਅਦ ਖਰਾਬ ਹੋਣ ਲੱਗ ਜਾਂਦਾ ਗਾ। ਅੱਜ ਆਪਾਂ ਤੁਹਾਨੂੰ ਇੱਕ ਅਜਿਹਾ ਟਿਪਸ ਦੱਸਾਂਗੇ ਜਿਸ ਨਾਲ ਗਾਜਰ ਦੇ ਅਚਾਰ ਨੂੰ 1-2 ਸਾਲਾਂ ਲਈ ਆਪਾਂ ਬਣਾ ਕੇ ਰੱਖ ਸਕਦੇ ਹਾਂ, ਇਹ ਕਦੇ ਵੀ ਖਰਾਬ ਨਹੀਂ ਹੋਵੇਗਾ। ਅਗਰ ਤੁਹਾਨੂੰ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਗਾਜਰ ਦਾ ਅਚਾਰ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੇਖੋ 1 kg ਜੀ ਆਪਾਂ ਨੇ ਗਾਜਰਾਂ ਲਈਆਂ ਨੇ। ਇਸ ਨੂੰ ਆਪਾਂ ਨੇ ਧੋ ਲਿਆ ਹੈਗਾ ਛਿੱਲ ਕੇ, ਤੇ ਦੇਖੋ ਹੁਣ ਆਪਾਂ ਜੀ ਇਸ ਤਰੀਕੇ ਨਾਲ ਇਸ ਦੇ ਪੀਸ ਕਰ ਲੈਣੇ ਨੇ। ਜੇ ਇਸ ਵਿੱਚ ਜੀ ਵਾਈਟ ਕਲਰ ਦਾ ਪਾਰਟ ਹੈਗਾ ਤਾਂ ਆਪਾਂ ਨਿਕਾਲ ਦੇਣਾਗਾ, ਨਹੀਂ ਆਪਾਂ ਇਸ ਨੂੰ ਇਸੇ ਤਰੀਕੇ ਨਾਲ ਕੱਟ ਸਕਦੇ ਹਾਂ। ਇਸ ਨੂੰ ਆਪਾਂ ਨੇ ਜੀ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਬਰੀਕ ਕੱਟਣਾਗਾ, ਕਿਉਂਕਿ ਇਹ ਅਚਾਰ ਆਪਾਂ ਗਰਮੀਆਂ ਲਈ ਬਣਾ ਕੇ ਤਿਆਰ ਕਰ ਰਹੇ ਹਾਂ। ਸਾਰੀਆਂ ਗਾਜਰਾਂ ਨੂੰ ਜੀ ਆਪਾਂ ਨੇ ਦੇਖੋ ਇਸੇ ਤਰੀਕੇ ਨਾਲ ਹੀ ਕੱਟ ਲੈਣਾਗਾ। ਸਾਰੀਆਂ ਗਾਜਰਾਂ ਦੇਖੋ ਜੀ ਆਪਾਂ ਕੱਟ ਕੇ ਰੈਡੀ ਕਰ ਲਈਆਂ ਨੇ। ਹੁਣ ਆਪਾਂ ਜੀ ਇਸ ਨੂੰ ਤੇਜ਼ ਧੁੱਪ ਦੇ ਵਿੱਚ 2 ਘੰਟਿਆਂ ਲਈ ਸੁੱਕਣਾ ਪਾਉਣਾਗਾ। ਦੇਖੋ ਇਸ ਤਰੀਕੇ ਦੇ ਪੀਸ ਕਰੇ ਨੇ ਜੀ ਆਪਾਂ ਨੇ, ਤੁਸੀਂ ਦੇਖ ਸਕਦੇ ਹੋ ਸਾਰੇ ਪੀਸ ਇਕੁਅਲ ਹੀ ਕੱਟੇ ਨੇ ਆਪਾਂ ਨੇ। 2 ਘੰਟੇ ਦੇਖੋ ਜੀ ਹੋ ਚੁੱਕੇ ਨੇ, ਗਾਜਰਾਂ ਆਪਣੀਆਂ ਸੁੱਕ ਕੇ ਦੇਖੋ ਇਸ ਤਰੀਕੇ ਦੀਆਂ ਬਣ ਗਈਆਂ ਨੇ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਅਚਾਰ ਲਈ ਮਸਾਲਾ ਤਿਆਰ ਕਰਾਂਗੇ। ਇਸ ਦੇ ਲਈ ਜੀ ਆਪਾਂ ਨੇ 3 ਚਮਚ ਸੌਂਫ ਦੇ ਲਏ ਨੇ। ਜਿੰਨੀ ਆਪਾਂ ਸੌਂਫ ਲਈ ਹੈ ਜੀ ਓਨਾ ਹੀ ਆਪਾਂ ਨੇ ਮੇਥੀ ਦਾਣਾ ਲਿਆਗਾ। 1 ਚਮਚ ਜੀ ਆਪਾਂ ਨੇ ਜੀਰਾ ਲਿਆਗਾ। ਹੁਣ ਆਪਾਂ ਇਸ ਨੂੰ 1 ਮਿੰਟ ਲਈ ਜੀ ਹਲਕਾ ਜਿਹਾ ਰੋਸਟ ਕਰ ਲਵਾਂਗੇ ਤਾਂ ਕਿ ਇਸ ਦੇ ਅੰਦਰ ਜੋ ਨਮੀ ਆ ਉਹ ਸੁੱਕ ਜਾਵੇ। ਇਸ ਤਰੀਕੇ ਨਾਲ ਰੋਸਟ ਕਰਕੇ ਮਸਾਲੇ ਪਾਉਣ ਨਾਲ ਜੀ ਅਚਾਰ ਆਪਣਾ ਕਦੇ ਵੀ ਖਰਾਬ ਨਹੀਂ ਹੁੰਦਾ ਹੈਗਾ। ਹੁਣ ਆਪਾਂ ਇਸ ਨੂੰ ਠੰਡਾ ਹੋਣ ਤੇ ਜੀ ਇਸ ਨੂੰ ਪੀਸ ਲਵਾਂਗੇ। ਦੇਖੋ ਆਪਾਂ ਇਸ ਨੂੰ ਗ੍ਰਾਈਂਡ ਕਰ ਲਿਆਗਾ। ਹੁਣ ਆਪਾਂ ਇਸ ਵਿੱਚ 1 ਚਮਚ ਰੈੱਡ ਚਿੱਲੀ ਪਾਵਾਂਗੇ, 2 ਚਮਚ ਜੀ ਆਪਾਂ ਨੇ ਲਗਭਗ ਨਮਕ ਪਾਇਆਗਾ, ਅੱਧਾ ਚਮਚ ਤੋਂ ਥੋੜਾ ਜਿਹਾ ਘੱਟ ਜੀ ਆਪਾਂ ਹਲਦੀ ਲਈ ਆ, ਅੱਧਾ ਕੁ ਚਮਚ ਆਪਾਂ ਕਲੌਂਜੀ ਦਾ ਪਾਵਾਂਗੇ, ਅੱਧਾ ਚਮਚ ਹੀ ਆਪਾਂ ਨੇ ਜੀ ਅਜਵਾਇਣ ਲਈ ਆ। ਅਜਵਾਇਣ ਪਾਉਣਾ ਜੀ ਲਾਜ਼ਮੀ ਆ ਕਿਉਂਕਿ ਆਪਾਂ ਇਹ ਗਾਜਰ ਦਾ ਅਚਾਰ ਬਣਾ ਕੇ ਤਿਆਰ ਕਰ ਰਹੇ ਹਾਂ। ਥੋੜੀ ਜੀ ਆਪਾਂ ਨੇ ਜੀ ਰਾਈ ਲਈ ਹੈ ਬਰੀਕ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ।
ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਜਦੋਂ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਗਾਜਰਾਂ ਨੂੰ ਫਰਾਈ ਕਰਨਾਗਾ। ਮੀਡੀਅਮ ਗੈਸ ਤੇ ਹੀ ਆਪਾਂ ਨੇ ਜੀ ਇਸ ਨੂੰ ਫਰਾਈ ਕੀਤਾਗਾ। ਗਾਜਰਾਂ ਨੂੰ ਜੀ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਣਾਗਾ, ਯਾਨੀ ਕਿ ਗਾਜਰਾਂ ਆਪਣੀਆਂ ਪੂਰੀ ਤਰ੍ਹਾਂ ਫਰਾਈ ਹੋ ਜਾਣੀਆਂ ਚਾਹੀਦੀਆਂ ਨੇ। ਗੈਸ ਨੂੰ ਜੀ ਆਪਾਂ ਤੇਜ਼ ਨਹੀਂ ਕਰਨਾ ਹੈਗਾ, ਮੀਡੀਅਮ ਹੀ ਰੱਖਣਾਗਾ। ਜੇ ਆਪਾਂ ਇਸ ਨੂੰ ਜ਼ਿਆਦਾ ਤੇਜ਼ ਕੀਤਾ ਜੀ, ਤਾਂ ਆਪਣੀਆਂ ਜੋ ਗਾਜਰਾਂ ਨੇ ਉਹ ਜ਼ਿਆਦਾ ਹਾਰਡ ਹੋ ਜਾਣਗੀਆਂ। ਇਸ ਕਰਕੇ ਆਪਾਂ ਇਸ ਨੂੰ ਥੋੜਾ ਜਿਹਾ ਮੀਡੀਅਮ ਗੈਸ ਤੇ ਹੀ ਫਰਾਈ ਕਰਨਾਗਾ। ਤੁਸੀਂ ਦੇਖ ਸਕਦੇ ਹੋ ਜੀ, ਇਸ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਹੈਗਾ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਗਾਜਰ ਦਾ ਅਚਾਰ ਨੂੰ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਇਹ ਅਚਾਰ ਜੀ ਆਪਾਂ ਜਦੋਂ ਗਰਮੀਆਂ ਵਿੱਚ ਕੋਈ ਵੀ ਦਾਲ ਬਣਾ ਕੇ ਤਿਆਰ ਕਰਦੇ ਹਾਂ, ਤਾਂ ਉਸ ਨਾਲ ਇਹ ਖਾਣਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾਗਾ। ਇਹ ਅਚਾਰ ਬਣਾਉਣਾ ਜੀ ਬਹੁਤ ਹੀ ਸੌਖਾ ਹੈ ਤੇ ਬਹੁਤ ਹੀ ਘੱਟ ਸਮੇਂ ਵਿੱਚ ਇਹ ਬਣ ਕੇ ਤਿਆਰ ਹੋ ਜਾਂਦਾਗਾ। ਹੁਣ ਆਪਾਂ ਜੀ ਦੇਖੋ ਜੀ ਇਸ ਨੂੰ ਚੈੱਕ ਕਰਾਂਗੇ ਕਿ ਇਹ ਫਰਾਈ ਹੋ ਚੁੱਕੀਆਂ ਨੇ। ਦੇਖੋ, ਇੱਕ ਨਾਈਫ ਨਾਲ ਆਪਾਂ ਚੈੱਕ ਕੀਤਾ ਜੀ ਇਸ ਨੂੰ, ਚੰਗੀ ਤਰ੍ਹਾਂ ਇਹ ਫਰਾਈ ਹੋ ਚੁੱਕੀਆਂ ਨੇ। ਹੁਣ ਆਪਾਂ ਜੀ ਕੀ ਕਰਨਾ, ਗੈਸ ਬੰਦ ਕਰ ਦੇਣਾਗਾ। ਗੈਸ ਬੰਦ ਕਰਕੇ ਹੀ ਆਪਾਂ ਸਾਰੇ ਮਸਾਲੇ ਐਡ ਕਰਨੇ ਨੇ। ਜਦੋਂ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਜੀ, ਉਸ ਤੋਂ 1 ਮਿੰਟ ਬਾਅਦ ਆਪਾਂ ਮਸਾਲਾ ਐਡ ਕਰ ਸਕਦੇ ਹਾਂ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ। ਦੇਖੋ ਕਿੰਨਾ ਵਧੀਆ ਅਚਾਰ ਬਣ ਕੇ ਆਪਣਾ ਤਿਆਰ ਹੋਇਆ ਜੀ। ਜਿੰਨਾ ਆਪਾਂ ਜੀ ਮਸਾਲਿਆਂ ਦਾ ਮੈਜ਼ਰਮੈਂਟ ਆਪਾਂ ਤੁਹਾਨੂੰ ਦੱਸਿਆਗਾ, ਇਹ 1 ਕਿਲੋ ਗਾਜਰਾਂ ਦਾ ਮੈਜ਼ਰਮੈਂਟ ਆ ਜੀ। ਹੁਣ ਆਪਾਂ ਅਚਾਰ ਨੂੰ ਠੰਡਾ ਹੋਣ ਦੇਵਾਂਗੇ 2 ਘੰਟੇ ਲਈ। ਦੇਖੋ, 2 ਘੰਟੇ ਹੋ ਚੁੱਕੇ ਨੇ, ਅਚਾਰ ਆਪਣਾ ਠੰਡਾ ਹੋ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਜੀ ਆਪਣਾ ਅਚਾਰ। ਹੁਣ ਆਪਾਂ ਜੀ ਅਚਾਰ ਨੂੰ ਇੱਕ ਕੰਚ ਦੇ ਜਾਰ ਵਿੱਚ ਪਾ ਲਵਾਂਗੇ। ਇਸ ਵਿੱਚ ਜੀ ਆਪਾਂ 1 ਜਾਂ 1.5 ਚਮਚ ਲਸਣ ਦਾ ਅਚਾਰ ਪਾਵਾਂਗੇ। ਇਸ ਨਾਲ ਗਾਜਰਾਂ ਦਾ ਅਚਾਰ ਜੀ ਕਦੇ ਵੀ ਖਰਾਬ ਨਹੀਂ ਹੁੰਦਾ ਹੈਗਾ। ਇਸ ਨੂੰ ਤੁਸੀਂ ਲੰਬੇ ਸਮੇਂ ਤੱਕ ਬਣਾ ਕੇ ਰੱਖ ਸਕਦੇ ਹੋ। ਇਹ ਇੱਕ ਬਹੁਤ ਹੀ ਵਧੀਆ ਟਿਪਸ ਹੈ ਗਾਜਰਾਂ ਦੇ ਅਚਾਰ ਨੂੰ ਖਰਾਬ ਹੋਣ ਤੋਂ ਬਚਾਈ ਰੱਖਣ ਦਾ।
ਇਸ ਨੂੰ ਏਅਰ ਟਾਈਟ ਕਰਕੇ ਜੀ ਇੱਕ ਹਫ਼ਤੇ ਲਈ ਆਪਾਂ ਅਚਾਰ ਨੂੰ ਰੱਖਣਾਗਾ, ਫਿਰ ਆਪਾਂ ਇਸ ਨੂੰ ਖਾ ਸਕਦੇ ਹਾਂ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ।